ਚਾਚੇ ਤਾਇਆਂ ਦੇ ਤੁਹਾਡੇ? ਕੀ ਨਾਂ ਸੀ ਉਹਦਾ?
ਮੇਰਾ ਨਾਮ ਸਰਬਜੀਤ ਸਿੰਘ ਜੀ, ਪਿੰਡ ਬਾੜੋਵਾਲ।
ਹਾਂਜੀ।
ਸਾਡੇ ਪਿੰਡ ਦੇ ਮੁੰਡੇ ਪੰਜ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਗਏ ਸੀ। ਉੱਥੋਂ ਮੱਥਾ ਟੇਕ ਕੇ ਆ ਰਹੇ ਸੀ ਤੇ ਮਜਾਰੀ ਮੋੜ ਦੇ ਉੱਤੇ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਗੱਡੀ ਵੱਜੀ, ਜਿਨ੍ਹਾਂ ਦੇ ਵਿੱਚ ਨਾਮ ਸੀ ਉਹਨਾਂ ਦਾ ਸਾਹਿਲ ਸਨ of Mangu Ram 19 ਸਾਲ, ਸੁਖਵੀਰ ਸਰੋਆ ਸਨ of Gursewak Ram 16 ਸਾਲ, ਇਹ ਦੋਨਾਂ ਦੀ ਮੌਤ ਹੋ ਗਈ ਹੈ। ਤਰਨ ਸ਼ਰਮਾ ਸਨ of Surjit 19 ਸਾਲ, ਕਮਲਜੀਤ ਸਿੰਘ ਸਨ of Sukhdev Singh 19 ਸਾਲ, ਰਾਹੁਲ ਸਨ of Tarsem Lal 21 ਸਾਲ। ਇਹਨਾਂ ਦੀ ਇਹ ਉਮਰ ਸੀ। ਇਹਨਾਂ ਦੇ ਗੰਭੀਰ ਸੱਟਾਂ ਆ, ਸੀਰੀਅਸ ਵਾ, ਇਲਾਜ ਅਧੀਨ ਵਾ ਜੀ।
ਤੇ ਇਹ ਇੱਕੋ ਹੀ ਮੋਟਰਸਾਈਕਲ ਤੇ ਪੰਜੇ ਜਣੇ ਸੀ?
ਇੱਕੋ ਮੋਟਰਸਾਈਕਲ ਦੇ ਉੱਤੇ ਪੰਜ ਜਣੇ ਸੀ।
ਉਹ ਧਾਰਮਿਕ ਸਥਾਨ ਤੇ ਮੱਥਾ ਟੇਕਿਆ ਰਿਹਾ ਜੀ?
ਹਾਂਜੀ, ਰਾਜਾ ਸਾਹਿਬ ਦੇ ਮਜਾਰੇ ਤੋਂ ਮੱਥਾ ਟੇਕ ਕੇ ਆ ਰਹੇ ਸੀ। ਇਹ ਤਕਰੀਬਨ 7 ਕੁ ਵਜੇ ਹੋਇਆ ਐਕਸੀਡੈਂਟ।
ਇਹ ਰਾਜਾ ਸਾਹਿਬ ਮਜਾਰੇ ਤੋਂ ਆਏ ਸੀ ਮੋਟਰਸਾਈਕਲ ਤੇ ਪੰਜ ਬੰਦੇ ਤੇ ਇੱਥੋਂ ਮਜਾਰੀ ਤੋਂ ਬਾੜੋਵਾਲ ਨੂੰ ਕ੍ਰਾਸ ਕਰਨ ਲੱਗੇ ਸੀਗੇ, ਦੇਖਿਆ ਨਹੀਂ, ਬਿਨਾਂ ਦੇਖੇ ਕ੍ਰਾਸ ਕਰਤਾ। ਪਿੱਛੋਂ ਗੱਡੀ ਜਲੰਧਰ ਤੋਂ ਆਉਂਦੀ ਸੀਗੀ, ਉਹਦੇ ਨਾਲ ਟੱਕਰ ਹੋ ਗਈ ਹੈ।
ਇਹ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ?
ਪੰਜ ਜਣੇ।
ਪੰਜ ਜਣੇ। ਗੱਡੀ ਦੇ ਵਿੱਚ?
ਇੱਕ ਮਿੰਟ।
ਇੱਕ ਮੈਂਬਰ ਸੀ।
ਇੱਕ ਮਿੰਟ।
ਤੇ ਕਿੰਨਿਆਂ ਜਣਿਆਂ ਦੀ ਕੈਜੂਅਲਟੀ ਆ?
ਦੋ ਜਣਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਜਣੇ ਜ਼ਖਮੀ ਹੋਏ, ਦਾਖਲ ਹੈ।
ਦੋ ਦੇ ਕੀ ਨਾਮ ਆ?
ਇੱਕ ਦਾ ਨਾਮ ਹੈਗਾ ਸਾਹਿਲ ਪੁੱਤਰ ਮੰਗੂ ਰਾਮ ਤੇ ਸੁਖਵੀਰ ਸੋਆ ਪੁੱਤਰ ਗੁਰਸੇਵਕ ਰਾਮ।
ਇਹ ਕਿੰਨੀ ਕੁ ਉਮਰ ਇਹਨਾਂ ਦੀ?
ਤੇ ਇਹੀ ਕੋਈ 19 ਸਾਲ ਦੀ ਇੱਕ ਦੀ ਤੇ ਇੱਕ 16 ਸਾਲ ਦੀ।
ਤੇ ਕਾਹਤੇ ਆ ਰਹੇ ਸੀ ਸਰ?
ਮੋਟਰਸਾਈਕਲ ਹੀ ਹੋਂਦਾ।
ਵੱਜੇ ਕਿਹਦੇ ਚ?
ਕਾਰ ਕਰੇਟਾ ਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਾਰਵਾਈ ਕਰ ਰਹੇ ਹਾਂ ਜੀ। ਮੈਂ ਘਰਦਿਆਂ ਦੇ ਬਿਆਨ ਲਿਖ ਕੇ ਦੋ ਬਿਆਨ ਲਿਖੇ।
ਕਾਰ ਵਾਲੇ ਇੱਥੇ ਹੀ ਹੈ?
ਹਾਂਜੀ ਹਾਂ।
ਉਹਨਾਂ ਦਾ ਕੀ ਨਾਮ ਹੈ ਕਾਰ ਵਾਲਿਆਂ ਦਾ?
ਕਾਰ ਵਾਲੇ ਦਾ ਨਾਮ ਹੈਗਾ ਅਰਪਣ ਬਵੇਜਾ।
ਇਹ ਕਿੱਥੋਂ ਆ ਰਹੇ ਸੀ?
ਇਹ ਜਲੰਧਰ ਤੋਂ ਆ ਰਿਹਾ ਸੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।